Police Darpan ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਜ਼ਮੀਨੀ ਚੋਣਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਔਜਲਾ ਜੀ ਅੱਜ ਜਲੰਧਰ ਪੁੱਜੇ ਨੇ। ਚਲੋ ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਅੰਮ੍ਰਿਤਸਰ ਤੋਂ ਐਮਪੀ ਗੁਰਜੀਤ ਔਜਲਾ ਜੀ ਨੇ, ਜੋ ਕਾਂਗਰਸ ਪਾਰਟੀ ਦੇ ਐਮਪੀ ਨੇ। ਆਓ ਜੀ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਜ਼ਮੀਨੀ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੀ ਇਹ ਏਕਤਾ ਜਿਹੜੀ ਹੈ ਕਿ ਤੁਸੀਂ ਮਤਲਬ ਕਿ ਸਪੋਰਟ ਵਿੱਚ ਆਏ ਇੱਥੇ?
ਕੁਦਰਤੀ ਗੱਲ ਹੈ ਜੀ, ਬਾਈ ਇਲੈਕਸ਼ਨ ਅਸੀਂ ਕਾਂਗਰਸ ਪਾਰਟੀ ਦੀ ਸਪੋਰਟ ਲਈ ਆਏ ਹਾਂ ਔਰ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਇੱਥੇ ਸਮੁੱਚੀ ਲੀਡਰਸ਼ਿਪ ਕੰਮ ਕਰ ਰਹੀ ਹੈ, ਸਾਡੇ ਵਰਕਰ ਕੰਮ ਕਰ ਰਹੇ ਹੈ, ਉਹਨਾਂ ਸਾਰਿਆਂ ਦੀ ਹੌਸਲਾ ਅਫਜ਼ਾਈ ਲਈ ਆਏ ਹਾਂ ਕਿ ਕਾਂਗਰਸ ਪਾਰਟੀ ਜਿਹੜੀ ਹੈ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਇਕਲੌਤੀ ਮਾਤਰ ਪਾਰਟੀ ਜਿਹੜੀ ਸੈਕੂਲਰ ਤੇ ਔਰ ਜਿਹੜੀ ਲੋਕ ਪੱਖੀ ਜਿਹੜੇ ਮੁੱਦੇ ਨੇ ਉਹਦੇ ਉੱਤੇ ਅੱਜ ਵੀ ਉਸੇ ਤਰ੍ਹਾਂ ਹੀ ਕਾਇਮ ਹੈ ਜਿੱਦਾਂ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਸੀ।
ਹਾਂਜੀ ਸਰ, ਇਹ ਜਿਹੜੀ ਆਪਣਾ ਐਮਪੀ ਇਲੈਕਸ਼ਨਾਂ 'ਚ ਵੀ ਤੁਹਾਡੀ ਜਿਹੜੀ ਏਕਤਾ ਭਾਵ ਹੈ ਸਾਰਾ ਪਾਰਟੀ ਵੱਲੋਂ ਦੇਖਣ ਨੂੰ ਮਿਲਿਆ ਤੇ ਉਹਦਾ ਰਿਜ਼ਲਟ ਵੀ ਅੱਛਾ ਆਇਆ। ਔਰ ਇਸ ਵਾਰ ਤੁਸੀਂ ਕੀ ਸੋਚਦੇ ਹੋ ਜੀ, ਜਿਹੜਾ ਕੀ ਕੀ ਬਣ ਸਕਦਾ ਇਲੈਕਸ਼ਨ 'ਚ?
ਇਹ ਇਲੈਕਸ਼ਨ ਜਿੱਤਾਂਗੇ ਅਸੀਂ। ਕਾਂਗਰਸ ਪਾਰਟੀ ਇਲੈਕਸ਼ਨ ਜਲੰਧਰ ਵੈਸਟ ਜਿਹੜੀ ਆ ਉਹ ਜ਼ਰੂਰ ਜਿੱਤੇਗੀ। ਔਰ ਇਹ ਤੇ ਸਾਨੂੰ ਆਪਣੇ ਪਹਿਲੀ ਗੱਲ ਤੇ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ, ਜਿਹੜੇ ਪੰਜਾਬ ਦੇ ਪੰਜਾਬ ਪ੍ਰਧਾਨ ਨੇ ਰਾਜਾ ਵੜਿੰਗ ਜੀ, ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਐਲਓਪੀ ਨੇ, ਚਰਨਜੀਤ ਸਿੰਘ ਚੰਨੀ ਜਿਹੜੇ ਇੱਥੋਂ ਮੈਂਬਰ ਪਾਰਲੀਮੈਂਟ ਨੇ, ਸਾਬਕਾ ਸੀਐਮ ਨੇ ਸਾਡੇ, ਇਸ ਟੀਮ ਦਾ ਬਹੁਤ ਵੱਡਾ ਇੱਕ ਪੰਜਾਬ ਦੀ ਸਮੁੱਚੀ ਲੋਕਾਂ ਦੇ ਵਿੱਚ ਵੱਡਾ ਆਧਾਰ ਹੈ ਔਰ ਇਹਨਾਂ ਨੇ ਜੋ ਕਿਹਾ ਉਹ ਕੀਤਾ। ਸੋ ਉਹ ਪੱਖ ਜਿਹੜਾ ਆ ਸਾਨੂੰ ਇੱਥੇ ਇਸ ਇਲੈਕਸ਼ਨ ਦੇ ਵਿੱਚ ਬਹੁਤ ਮਜ਼ਬੂਤੀ ਦੇ ਰਿਹਾ ਔਰ ਇਸੇ ਪੱਖ ਕਰਕੇ ਅਸੀਂ ਲੋਕ ਸਭਾ 'ਚ ਬਹੁਤ ਵੱਡੇ ਮਾਰਜਨ ਨਾਲ ਅਸੀਂ ਜਿੱਤੇ ਹਾਂ, 7 ਸੀਟਾਂ ਅਸੀਂ ਲੈ ਕੇ ਗਏ ਹਾਂ ਔਰ ਇਸੇ ਮਜ਼ਬੂਤੀ ਦੇ ਨਾਲ ਅਸੀਂ ਜਿਹੜੀ ਵੈਸਟ ਦੀ ਚੋਣ ਹੈ ਉਹ ਜਿੱਤਾਂਗੇ।
ਸਰ, ਕਾਂਗਰਸ ਪਾਰਟੀ ਨੇ ਇਸ ਵੇਲੇ ਕਿਹਦੀ ਟੱਕਰ ਤੁਹਾਨੂੰ ਲੱਗਦੀ?
ਇਹ ਸਾਡਾ ਕੋਈ ਟੱਕਰ ਨਾਲ ਵਾਸਤਾ ਨਹੀਂ, ਕਾਂਗਰਸ ਪਾਰਟੀ ਸਭ ਤੋਂ ਉੱਤੇ ਹੈ। ਇਹ ਉਹ ਡਿਸਾਈਡ ਕਰ ਲੈਣ ਤਿੰਨ ਚਾਰ ਪਾਰਟੀਆਂ, ਉਹਨਾਂ ਨੇ ਫਸਟ, ਸੈਕੰਡ, ਥਰਡ ਉਹਨਾਂ ਕਿੰਨੇ ਹੋਣਾ, ਸਾਡਾ ਨਹੀਂ ਉਹਨਾਂ ਦਾ ਕੋਈ ਹੈਗਾ।
ਸਰ, ਜਿਹੜੇ ਪਾਰਟੀ ਛੱਡ ਛੱਡ ਕੇ ਇਸ ਵੇਲੇ ਧਰਨੇ ਲਾ ਰਹੇ ਨੇ, ਜੋ ਮੁਜ਼ਾਹਰਾ ਕਰ ਰਹੇ ਨੇ ਔਰ ਇੱਕ ਦੂਜੇ ਦੀਆਂ ਪੋਲਾਂ ਖੋਲ ਰਹੇ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਦੇਖੋ, ਜੋ ਉਹਨਾਂ ਕਰਮ ਕੀਤੇ ਉਹ ਲੋਕਾਂ ਅੱਗੇ ਰੱਖ ਰਹੇ ਨੇ, ਉਹ ਸਾਰੇ ਕਰਮਾਂ ਦੇ ਭਾਈਵਾਲ ਨੇ ਇੱਕ ਦੂਜੇ ਦੇ ਨਾਲ ਔਰ ਲੋਕ ਵੈਸਟ ਵਾਲੇ ਉਹਨਾਂ ਨੂੰ ਬੜਾ ਚੰਗੀ ਤਰ੍ਹਾਂ ਜਾਣਦੇ, ਜਲੰਧਰ ਦੇ ਲੋਕ ਉਹਨਾਂ ਨੂੰ ਬੜਾ ਚੰਗੀ ਤਰ੍ਹਾਂ ਜਾਣਦੇ ਆ। ਸੋ ਦਲ ਬਦਲੂ ਜਿਹੜੇ ਆ ਉਹਨਾਂ ਦਾ ਚਿਹਰਾ ਜਿਹੜਾ ਆ ਸਾਰੀ ਪਬਲਿਕ ਦੇ ਵਿੱਚ ਇਸ ਵੇਲੇ ਉਸ ਤਰੀਕੇ ਦਾ ਨਹੀਂ ਰਿਹਾ ਜਿੱਦਾਂ ਕੋਈ ਪਹਿਲਾਂ ਬਦਲਦਾ ਸੀ। ਅੱਜ ਤੇ ਮਤਲਬ ਸਮਝ ਹੀ ਨਹੀਂ ਆਉਣ ਡਈ ਲੋਕਾਂ ਨੂੰ ਵੀ ਕੀ ਹੋ ਰਿਹਾ ਹੈ। ਸੋ ਲੋਕ ਦਲ ਬਦਲੂ ਕਿਸੇ ਦੇ ਨਾਲ ਨਹੀਂ, ਲੋਕ ਵਿਚਾਰਧਾਰਾ ਨਾਲ ਜੁੜੇ ਨੇ ਔਰ ਕਾਂਗਰਸ ਦੀ ਵਿਚਾਰਧਾਰਾ ਇਸ ਵੇਲੇ ਸਭ ਤੋਂ ਮਜ਼ਬੂਤ ਹੈ।
ਔਰ ਇੱਕ ਦੇਖਿਆ ਜਾ ਰਿਹਾ ਜੀ, ਜਿਸ ਤਰ੍ਹਾਂ ਕਿ ਤੁਸੀਂ ਦਲ ਬਦਲੂ ਦੱਸਿਆ ਜੀ, ਔਰ ਇਹ ਜਿਹੜਾ ਦਲ ਬਦਲੂ ਵਾਲਾ ਸਿਸਟਮ ਅੱਜ ਕੱਲ੍ਹ ਜ਼ਿਆਦਾ ਨਹੀਂ ਚੱਲ ਪਿਆ ਜੀ?
ਇਹ ਤੁਹਾਨੂੰ ਬਦਲਣ ਵਾਲੇ ਦੱਸ ਸਕਦੇ ਆ ਕਿਉਂ ਜ਼ਿਆਦਾ ਚੱਲ ਪਿਆ। ਪੰਜਾਂ ਦਸਾਂ ਕਰਕੇ ਥੋੜ੍ਹਾ ਲੋਕ ਬਦਲ ਜਾਂਦੇ ਆ। ਇਹ ਤੇ ਕੋਈ ਆਪਣੇ ਨਿੱਜੀ ਸਵਾਰਥਾਂ ਕਰਕੇ ਬਦਲੇ ਹੋਣਗੇ। ਆ ਮਜ਼ਬੂਤ ਲੋਕ ਬੈਠੇ ਨੇ, ਮਜ਼ਬੂਤ ਲੋਕ ਕਾਂਗਰਸ ਦੇ ਨਾਲ ਖੜੇ ਨੇ। ਹਰ ਬੂਥ ਦੇ ਉੱਤੇ ਸਾਡਾ ਵਰਕਰ ਖੜਾ ਹੈ, ਹਰ ਬੂਥ ਦੇ ਉੱਤੇ ਸਾਡਾ ਕਾਂਗਰਸ ਦਾ ਸਿਪਾਹੀ ਖੜਾ ਹੈ। ਦਲ ਬਦਲੂ ਸਿਰਫ ਤੁਹਾਡੀਆਂ ਖਬਰਾਂ ਤੱਕ ਸੀਮਿਤ ਨੇ, ਜ਼ਮੀਨ ਤੇ ਹੈ ਨਹੀਂ ਗੇ।
Thank you ਜੀ, ਸਤਿ ਸ਼੍ਰੀ ਅਕਾਲ।
ਮਿਹਰਬਾਨੀ।
ਸਾਡੇ ਨਾਲ ਫਗਵਾੜੇ ਤੋਂ ਬਲਵਿੰਦਰ ਧਾਰੀਵਾਲ ਐਮਐਲਏ ਸਾਹਿਬ ਬੈਠੇ ਨੇ ਜੀ। ਚਲੋ ਆਓ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜ਼ਮੀਨੀ ਚੋਣਾਂ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਸਰ, ਇਹ ਜਿਹੜੀ ਆਪਣੇ ਜਲੰਧਰ ਦੇ ਵਿੱਚ ਜ਼ਮੀਨੀ ਚੋਣਾਂ ਨੂੰ ਲੈ ਕੇ ਤੁਸੀਂ ਕਾਂਗਰਸ ਪਾਰਟੀ ਨੂੰ ਕਿੰਨਾ ਕੁ ਮਜ਼ਬੂਤ ਸਮਝਦੇ ਹੋ?
ਜਿਸ ਤਰ੍ਹਾਂ ਕਿ ਜਿਹੜੀ 10 ਤਾਰੀਖ ਨੂੰ ਜਿਹੜੀ ਹੈਗੀ ਆ ਜਲੰਧਰ ਵੈਸਟ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈਗੀ ਹੈ, ਔਰ ਉਹਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਜਿਹੜੇ ਹੈਗੇ ਆ ਸ਼੍ਰੀਮਤੀ ਸੁਰਿੰਦਰ ਕੌਰ ਜੀ, ਜਿਹੜੇ ਇੱਥੋਂ ਕਾਫੀ ਜਾਣੇ ਪਛਾਣੇ ਚਿਹਰੇ ਹੈਗੇ ਆ, ਉਹਨਾਂ ਨੂੰ ਉਤਾਰਿਆ ਗਿਆ ਹੈਗਾ। ਔਰ ਅੱਜ ਮੇਰੇ ਖਿਆਲ ਸਾਰੇ ਜਲੰਧਰ ਵਿੱਚ ਨਹੀਂ, ਸਾਰੇ ਪੰਜਾਬ ਵਿੱਚ ਇਹ ਆਮ ਲੋਕਾਂ ਦੀ ਧਾਰਨਾ ਹੈਗੀ ਹੈ ਕਿ ਇਹ ਜਲੰਧਰ ਦੀ ਵੈਸਟ ਸੀਟ ਤੇ ਜਿਹੜੀ ਕਾਂਗਰਸ ਜਿਹੜੀ ਹੈਗੀ ਬਹੁਤ ਵੱਡੀ ਜਿੱਤ ਪ੍ਰਾਪਤ ਕਰਨ ਜਾ ਰਹੀ ਹੈ, ਕਿਉਂਕਿ ਉਹ ਇੱਕ ਬੇਦਾਗ ਸ਼ਖਸੀਅਤ ਹੈਗੇ ਔਰ ਬੜੇ ਉਹ ਇਮਾਨਦਾਰ ਅਤੇ ਉਹਨਾਂ ਨੇ ਬੜੀ ਸਖਤ ਮਿਹਨਤ ਦੇ ਨਾਲ ਆਪਣੇ ਹਲਕੇ ਵਿੱਚ ਸੇਵਾ ਕੀਤੀ ਹੈਗੀ ਹੈ। ਇਸ ਕਰਕੇ ਸਾਨੂੰ ਪੂਰਾ ਯਕੀਨ ਹੈਗਾ ਕਿ ਅਸੀਂ ਬਹੁਤ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕਰਨ ਜਾ ਰਹੇ ਹਾਂ।
ਔਰ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਇਸ ਵੇਲੇ ਇਕਜੁੱਟ ਹੈ ਜੀ?
ਹਾਂਜੀ, ਸਾਰੇ ਸਾਰੇ ਹੈ, ਕਿਉਂਕਿ ਸਾਰੇ ਹੀ ਨਾਲ ਦੇ ਲੱਗਦੇ ਜ਼ਿਲ੍ਹਿਆਂ ਤੋਂ ਵੀ ਸਾਡੇ ਕਾਂਗਰਸ ਵਰਕਰਸ ਕਾਫੀ ਵੱਡੀ ਗਿਣਤੀ ਵਿੱਚ ਆਏ ਨੇ ਔਰ ਸਾਰੇ ਜੀ ਜਾਨ ਦੇ ਨਾਲ ਜਿਹੜੇ ਤੋਂ ਮਿਹਨਤ ਕਰ ਰਹੇ ਨੇ। ਔਰ ਬੇਸ਼ੱਕ ਕਾਫੀ ਗਰਮੀ ਦਾ ਮੌਸਮ ਸੀ, ਪਰ ਫਿਰ ਵੀ ਸਾਰੇ ਕਾਂਗਰਸ ਵਰਕਰ ਨੇ ਬੜੇ ਹੀ ਸਾਡੇ ਹਾਈ ਕਮਾਂਡ ਦੇ ਯੋਗ ਅਗਵਾਈ ਹੇਠ, ਜਿਸ ਵਿੱਚ ਸਾਡੇ ਵੜਿੰਗ ਸਾਹਿਬ ਅਤੇ ਬਾਜਵਾ ਸਾਹਿਬ ਅਤੇ ਸਰਦਾਰ ਚੰਨੀ ਸਾਹਿਬ, ਇਹਨਾਂ ਨੇ ਆਪਣੀ ਯੋਗ ਅਗਵਾਈ ਹੇਠ ਜਿਹੜਾ ਹੈਗਾ ਸਾਰੇ ਹੀ ਕਾਂਗਰਸ ਦੇ ਲੀਡਰਸ ਅਤੇ ਵਰਕਰਸ ਨੂੰ ਲਾਮਬੰਦ ਕਰਕੇ ਜਿਹੜਾ ਹੈਗਾ ਇਸ ਮੋਰਚੇ ਤੇ ਲਗਾਇਆ ਹੈਗਾ ਔਰ ਇਹਦੇ ਅੱਛੇ ਰਿਜ਼ਲਟ ਜਿਹੜੇ ਹੈਗੇ ਸਾਨੂੰ 10 ਤਰੀਕ ਨੂੰ ਮਿਲਣਗੇ।
ਓਕੇ, thank you ਜੀ। ਹਾਂਜੀ, ਸਾਡੇ ਨਾਲ ਮੌਜੂਦਾ ਕੌਂਸਲਰ ਕਾਂਗਰਸ ਪਾਰਟੀ ਦੇ ਬਲਰਾਜ ਠਾਕਰ ਜੀ ਨੇ। ਚਲੋ ਆਓ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਲਰਾਜ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਜਿਹੜੀਆਂ ਜ਼ਮੀਨੀ ਚੋਣਾਂ ਨੂੰ ਲੈ ਕੇ ਡਟ ਕੇ ਡਿਊਟੀ ਦੇ ਰਹੇ ਆ ਜੀ ਇਸ ਵੇਲੇ ਤੁਸੀਂ?
ਬਿਲਕੁਲ ਜੀ, ਅਸੀਂ ਪਾਰਟੀ ਦੇ ਸਿਪਾਹੀ ਹਾਂ ਔਰ ਡਟ ਕੇ ਲੱਗੇ ਹੋਏ ਹਾਂ ਔਰ ਸੀਟ ਨੂੰ ਕੱਢਣਾ ਅਸੀਂ।
ਤੁਸੀਂ ਸੱਚੇ ਸਿਪਾਹੀ ਹੈ ਜੀ, ਇਹ ਦੇਖਣ ਨੂੰ ਮਿਲਿਆ। ਤੁਸੀਂ ਹਮੇਸ਼ਾ ਪਾਰਟੀ ਲਈ ਤਨ ਮਨ ਧਨ ਸਭ ਪਾਸੋਂ ਤੁਸੀਂ ਜ਼ੋਰ ਲਾਉਂਦੇ ਹੋ।
ਮੇਰੀ ਡਿਊਟੀ ਬਣਦੀ ਹੈ।
ਤੇ ਬਲਰਾਜ ਜੀ, ਕੀ ਲੱਗਦਾ ਜੀ ਇਸ ਵੇਲੇ ਜਿਹੜੀਆਂ ਚੋਣਾਂ ਨੂੰ ਲੈ ਕੇ ਕੀ ਰਿਜ਼ਲਟ ਆ ਸਕਦਾ?
ਰਿਜ਼ਲਟ ਸਾਡੇ ਲਈ ਬੜਾ ਪੋਜ਼ਿਟਿਵ ਹੈ ਔਰ ਲੋਕਾਂ ਨੇ ਮਨ ਬਣਾਇਆ ਹੋਇਆ ਵੀ ਅਸੀਂ ਕਾਂਗਰਸ ਨੂੰ ਜਿਤਾਉਣਾ, ਕਿਉਂਕਿ ਜਿਹੜੀ ਮਾਹੌਲ ਤੁਸੀਂ ਦੇਖਦੇ ਹੋ ਦਲ ਬਦਲੀ ਦਾ, ਇਹ ਲੋਕੀ ਇਹਨੂੰ ਪਹਿਲੇ ਵੀ ਨਕਾਰ ਚੁੱਕੇ ਆ, ਹੁਣ ਵੀ ਇਹਨਾਂ ਨੇ ਨਕਾਰਨਾ। ਪਿਛਲਾ ਐਮਪੀ ਦਾ ਇਲੈਕਸ਼ਨ ਹੋਇਆ, ਉਸ ਵੇਲੇ ਵੀ ਇਹ ਇਸ਼ੂ ਸੀਗਾ ਵੀ ਦਲ ਬਦਲੀ ਦਾ ਇਸ਼ੂ ਬਹੁਤ ਵੱਡਾ ਇਸ਼ੂ ਸੀਗਾ। ਔਰ ਮੈਂ ਸਮਝਦਾ ਕਿ ਉਹਨਾਂ ਨੂੰ ਹਜੇ ਇਹ ਸਮਝ ਨਹੀਂ ਆਈ ਵੀ ਜਿਹੜਾ ਰਿਜ਼ਲਟ ਪਿਛਲਾ ਨਿਕਲਿਆ, ਉਹਦੇ ਵਿੱਚ ਦਲ ਬਦਲੀ ਦਾ ਜਿਹੜਾ ਬੜਾ ਵੱਡਾ ਰੋਲ ਰਿਹਾ। ਔਰ ਅੱਜ ਵੀ ਜਿਹੜੀ ਦਲ ਬਦਲ ਹੋ ਰਹੀ ਹੈ, ਮੈਂ ਸਮਝਦਾ ਕਿ ਲੋਕਾਂ ਨੇ ਪਸੰਦ ਨਹੀਂ ਕੀਤੀ ਔਰ ਨਾ ਕਰਨੀ ਹੈ। ਸਾਡੇ ਜਿਹੜੇ ਕੈਂਡੀਡੇਟ ਹੈ ਉਹ ਜਿੱਤਣੇ ਆ। ਸਾਡੇ ਜਿੰਨੀ ਵਾਰੀ ਦਲ ਬਦਲ ਕਰ ਲੈਣ, ਸਰਕਾਰ ਦਾ ਜਿਹੜਾ ਦਬਾਅ ਹੈ, ਸਰਕਾਰ ਦੀ ਮਸ਼ੀਨਰੀ ਹੈ, ਸਰਕਾਰ ਦਾ ਡਰਾਉਣ ਧਮਕਾਉਣ ਦਾ ਜਿਹੜਾ ਖਬਰਾਂ ਆ ਰਹੀਆਂ, ਬੰਦਿਆਂ ਨੂੰ ਸ਼ਾਮਲ ਕਰ ਰਹੇ ਆ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਵੋਟਰਾਂ ਦਾ ਜਿਹੜਾ ਮਨ ਜਿਹੜਾ ਬਣ ਚੁੱਕਾ।
ਕੱਲ੍ਹ ਦਾ ਜੋ ਦੇਖਣ ਨੂੰ ਮਿਲਿਆ ਜੀ, ਬੀਜੇਪੀ ਦੇ ਕੋਈ ਇੱਕ ਲੀਡਰ ਨੇ ਡਰਾਮੇਬਾਜ਼ੀ ਕੀਤੀ ਹੈ ਜੀ, ਉਹਨੂੰ ਲੈ ਕੇ ਕੀ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਉਹਦੇ ਬਾਰੇ ਤਾਂ ਉਹ ਆਪ ਜਾਣਦੇ ਆ, ਕਿਉਂਕਿ ਉਹ ਦੋਨੋਂ ਕੁਲੀਗ ਰਹੇ ਆ ਆਪਸ ਦੇ ਵਿੱਚ, ਦੋਨੋਂ ਐਮਐਲਏ ਕੁਲੀਗ ਰਹੇ ਆ। ਉਹ ਆਪਸ ਦੇ ਵਿੱਚ ਕੀ ਕਰਦੇ ਰਹੇ, ਉਹਨਾਂ ਨੇ ਚਿੱਠਾ ਉਹਨਾਂ ਦਾ ਖੋਲ੍ਹਿਆ ਆਪਣੇ ਪੁਰਾਣੇ ਐਮਐਲਏ ਦਾ, ਦੂਸਰੇ ਦਾ, ਰਮਨ, ਹਾਂ, ਰਮਨ ਅਰੋੜਾ ਜੀ ਦਾ, ਉਹ ਉਹਨਾਂ ਨੂੰ ਪਤਾ ਹੋਣਾ। ਔਰ ਉਹਨਾਂ ਨੇ ਐਲੀਗੇਸ਼ਨ ਸੀਐਮ ਦੀ ਫੈਮਿਲੀ ਤੇ ਵੀ ਲਾਏ ਆ। ਇਹਦੇ ਬਾਰੇ ਜਵਾਬ ਤਾਂ ਭਗਵੰਤ ਮਾਨ ਜੀ ਨੂੰ ਦੇਣੇ ਚਾਹੀਦੇ, ਕਿਉਂਕਿ ਉਹਨਾਂ ਦੇ ਐਲੀਗੇਸ਼ਨ ਜਿਹੜੇ ਆ ਲੱਗੇ ਆ।
ਸਤਿ ਸ਼੍ਰੀ ਅਕਾਲ ਜੀ, thank you.
Thank you.